ਅੱਜ ਇਲੈਕਸ਼ਨ ਬਾਠ ਆਪਣੇ ਲਈ ਲੜ ਰਿਹਾ ਜਾਂ ਹਰਿੰਦਰ ਨੂੰ ਹਰਾਉਣ ਲਈ?
ਨਹੀਂ, ਮੈਂ ਕਿਸੇ ਨੂੰ ਹਰਾਉਣ ਲਈ ਜਾਂ ਕਿਸੇ ਨੂੰ ਜਿਤਾਉਣ ਲਈ, ਇਹ ਨਾ ਮੇਰਾ ਅੱਜ ਮਕਸਦ ਆ, ਨਾ ਮੇਰਾ ਅੱਗੇ। ਵੀ ਭਾਈ ਸਾਰੀਆਂ ਪਾਰਟੀਆਂ ਨੂੰ ਚੁਕੰਨਾ ਹੋਣਾ ਪਊ, ਜਿਹੜੇ ਇਮਾਨਦਾਰ ਬੰਦੇ ਨੇ ਉਹਨਾਂ ਦੀ ਕਦਰ ਕਰਨੀ ਪਊ, ਜਿਹੜੇ ਮਿਹਨਤੀ ਬੰਦੇ ਨੇ ਉਹਨਾਂ ਦੀ ਕਦਰ ਕਰਨੀ ਪਊ।
ਆਮ ਤੌਰ ਤੇ ਆਵਾਜ਼ ਉਠਾਈ ਜਾ ਰਹੀ ਹੈ ਕਿ ਗੁਰਦੀਪ ਪਹਿਲਾਂ 2.5 ਸਾਲ ਕਿਉਂ ਚੁੱਪ ਰਿਹਾ ਜੀ, ਅੱਜ ਹੀ ਇਹ ਸਭ ਕੁਝ ਹੁੰਦਾ ਸੀ।
ਗੁਰਦੀਪ ਬਾਠ 2.5 ਸਾਲ ਚੁੱਪ ਨਹੀਂ ਰਿਹਾ ਜੀ, ਗੁਰਦੀਪ ਬਾਠ ਪਹਿਲਾਂ ਵੀ ਬੋਲਿਆ।
ਗੱਲ ਕਰੀਏ ਤਾਂ ਜਦੋਂ ਤੁਹਾਡੀ ਨਾਰਾਜ਼ਗੀ ਸ਼ੁਰੂ ਹੋਈ ਸੀ ਤਾਂ ਉਦੋਂ ਕਿਸੇ ਵੱਡੇ ਚਿਹਰੇ ਨੇ ਤੁਹਾਡੇ ਨਾਲ ਸੰਪਰਕ ਕਰਿਆ ਕਿ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ, ਬਾਠ ਵਾਪਸ ਆ ਜਾਓ?
ਸਾਰਿਆਂ ਨੇ ਕਰਿਆ ਜੀ, ਵੱਡੇ ਚਿਹਰੇ ਨੇ ਤਾਂ ਸਾਰਿਆਂ ਨੇ ਕਰਿਆ, ਸੈਂਟਰਲ ਟੀਮ ਨੇ ਕਰਿਆ, ਪੰਜਾਬ ਦੀ ਟੀਮ ਨੇ ਕਰਿਆ, ਸਾਰੇ ਕਰ ਰਹੇ ਸੀ, ਐਂਡ ਤੱਕ ਕਰ ਰਹੇ ਸੀ। ਲੋਕਾਂ ਨੇ ਚਿਹਰੇ ਵੱਡੇ ਕਰਨੇ ਹੁੰਦੇ, ਲੋਕਾਂ ਨੇ ਛੋਟੇ ਕਰਨੇ ਹੁੰਦੇ। ਜਿਹੜੇ ਵੱਡੇ ਕੀਤੇ ਸੀ ਨਾ, ਹੁਣ ਤੁਸੀਂ ਦੇਖੋ 23 ਤਰੀਕ ਨੂੰ ਲੋਕ ਕਿੰਨੇ ਕੁ ਛੋਟੇ ਕਰਨਗੇ ਉਹਨਾਂ ਨੂੰ।
ਅੱਜ ਅਸੀਂ ਬਰਨਾਲਾ ਦੇ ਵਿੱਚ ਖੜੇ ਹਾਂ ਤੇ ਸਾਡੇ ਨਾਲ ਨੇ ਗੁਰਦੀਪ ਸਿੰਘ ਬਾਠ, ਜੋ ਕਿ aam aadmi party ਦੇ ਚੇਅਰਮੈਨ ਵੀ ਰਹੇ ਆ, ਯੋਜਨਾ ਚੇਅਰ ਬੋਰਡ ਦੇ ਬਰਨਾਲਾ ਦੇ ਚੇਅਰਮੈਨ ਵੀ ਰਹੇ ਆ, ਪਰ ਅੱਜ ਗੱਲਬਾਤ ਕਰ ਰਹੇ ਆ ਪਾਰਟੀ ਛੱਡ ਕੇ ਆਜ਼ਾਦ ਚੋਣ ਲੜ ਰਹੇ ਆ, ਕੀ ਸੋਚ ਕੇ ਲੜ ਰਹੇ ਆ? ਬਾਈ ਸਤਿ ਸ਼੍ਰੀ ਅਕਾਲ ਜੀ ਗੁਰਦੀਪ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਚਾਲ ਆ, ਠੀਕ ਹੋ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਕਿਵੇਂ ਚੱਲ ਰਹੀ ਹੈ ਕੰਪੇਨ?
ਬਹੁਤ ਵਧੀਆ ਚੱਲ ਰਹੀ ਹੈ, ਬਹੁਤ ਭਰਵਾਂ ਹੁੰਗਾਰਾ ਜਿਹੜਾ ਮਿਲ ਰਿਹਾ, ਲੋਕ ਬਹੁਤ ਵਧੀਆ ਰਿਸਪੌਂਸ ਦੇ ਰਹੇ ਆ ਤੇ ਕਹਿ ਰਹੇ ਆ ਵੀ ਇਸ ਵਾਰ ਜਿਹੜਾ ਟਰੱਕ ਆ ਉਹਨੂੰ ਵਿਧਾਨ ਸਭਾ ਭੇਜਣਾ।
ਜੇਕਰ ਗੱਲ ਕਰੀਏ, ਤੁਸੀਂ ਪਹਿਲਾਂ ਹੀ ਮੌਜੂਦਾ ਸਰਕਾਰ ਦੇ ਵਿੱਚ ਚੇਅਰਮੈਨ ਸੀ ਯੋਜਨਾ ਬੋਰਡ ਦੇ, ਪਰ ਇਹ ਇੱਕਦਮ ਟਰਨ ਕਿਵੇਂ?
ਮੈਂ ਤਾਂ ਸਾਰੀਆਂ Interview 'ਚ ਕਿਹਾ ਜੀ, ਪਤਾ ਸਾਰਿਆਂ ਨੂੰ। ਦੇਖੋ, ਜਦੋਂ ਪਾਰਟੀ ਕੋਈ ਸਿਧਾਂਤਾਂ ਤੋਂ ਪਲਟ ਜੇ ਤਾਂ ਫਿਰ ਉਹ ਚੀਜ਼ਾਂ ਗਲਤ ਹੁੰਦੀਆਂ ਨੇ। ਸੋ ਮੈਂ ਸਮਝਦਾ ਵੀ ਇਹ ਸਿਧਾਂਤ, ਜਿਹੜੇ ਸਿਧਾਂਤਾਂ ਨੂੰ ਲੈ ਕੇ ਪਾਰਟੀ ਆਈ ਸੀ, ਉਹ ਸਿਧਾਂਤਾਂ ਤੋਂ ਉਹ ਪਾਸੇ ਹਟ ਗਏ। ਸੋ ਅਸੀਂ ਉਸ ਸਿਧਾਂਤਾਂ 'ਤੇ ਖੜ੍ਹੇ ਹਾਂ। ਜਿਹੜਾ ਇਨਕਲਾਬ ਜਿੰਦਾਬਾਦ ਦਾ ਨਾਅਰਾ ਲੈ ਕੇ ਪਾਰਟੀ ਆਈ ਸੀ, ਉਹਨਾਂ ਨੇ ਉਹ ਇਨਕਲਾਬ ਜਿੰਦਾਬਾਦ ਦੇ ਨਾਅਰੇ ਤੋਂ ਉਹ ਥਿੜਕੇ ਆ, ਮੈਂ ਨਹੀਂ ਥਿੜਕਿਆ। ਮੈਂ ਅੱਜ ਵੀ ਉਸੇ ਇਨਕਲਾਬ ਜਿੰਦਾਬਾਦ ਦੇ ਨਾਅਰੇ ਨਾਲ ਖੜ੍ਹਾ, ਇਸ ਲਈ ਮੈਂ ਇਲੈਕਸ਼ਨ ਲੜ ਰਿਹਾ।
ਅੱਜ ਇਲੈਕਸ਼ਨ ਬਾਠ ਆਪਣੇ ਲਈ ਲੜ ਰਿਹਾ ਜਾਂ ਹਰਿੰਦਰ ਨੂੰ ਹਰਾਉਣ ਲਈ?
ਨਹੀਂ, ਮੈਂ ਕਿਸੇ ਨੂੰ ਹਰਾਉਣ ਲਈ ਜਾਂ ਕਿਸੇ ਨੂੰ ਜਿਤਾਉਣ ਲਈ, ਇਹ ਨਾ ਮੇਰਾ ਅੱਜ ਮਕਸਦ ਆ, ਨਾ ਮੇਰਾ ਅੱਗੇ ਆ। ਮੇਰਾ ਮਕਸਦ ਆ ਜੀ, ਜਿਵੇਂ ਪਾਰਟੀਆਂ ਨੇ ਨਾ, ਜਦੋਂ ਕੋਈ ਪਾਰਟੀ ਦੀ ਇੱਕ ਆਈਡੀਓਲੋਜੀ ਹੁੰਦੀ ਆ, ਆਈਡੀਓਲੋਜੀ 'ਤੇ ਪਾਰਟੀ ਚੱਲ ਰਹੀ ਸੀ, ਜਦੋਂ ਆਈਡੀਓਲੋਜੀ ਤੋਂ ਥਿੜਕ ਗਈ, ਪਰਿਵਾਰਵਾਦ ਦੀ ਆਈਡੀਓਲੋਜੀ ਤੋਂ ਕਹਿੰਦੇ ਸੀ, ਕਹਿੰਦੇ ਪੁਰਾਣੀਆਂ ਪਾਰਟੀਆਂ ਕਰਦੇ ਨੇ ਜੀ ਪਰਿਵਾਰਵਾਦ, ਅਸੀਂ ਨਹੀਂ ਕਰਦੇ, ਹੈਂ ਕਰਪਸ਼ਨ ਪੁਰਾਣੀਆਂ ਪਾਰਟੀਆਂ ਕਰਦੇ ਨੇ ਜੀ, ਅਸੀਂ ਨਹੀਂ ਕਰਦੇ। ਸੋ ਇਹ ਚੀਜ਼ਾਂ aam aadmi party ਕਹਿ ਕੇ ਆਈ ਸੀ। ਜਦੋਂ ਇਹ ਚੀਜ਼ਾਂ ਤੋਂ ਪਾਰਟੀ ਥਿੜਕ ਗਈ, ਪਰਿਵਾਰਵਾਦ ਇਹਨਾਂ ਨੇ ਸ਼ੁਰੂ ਕਰਤਾ, ਤਾਂ ਫੇਰ ਤਾਂ ਲਾਜ਼ਮੀ ਸੀ। ਸੋ ਦੇਖੋ, ਜੇ ਐਂ ਵਰਕਰ ਤੁਸੀਂ ਫਿਰ ਜੇ ਐਂ ਪਰਿਵਾਰਵਾਦੀ ਸ਼ੁਰੂ ਕਰਨਾ, ਫਿਰ ਬਲਾਕ ਪ੍ਰਧਾਨ, ਬੂਥ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਲਾਉਣ ਦੀ ਲੋੜ ਹੀ ਨਹੀਂ। ਢਾਂਚੇ ਨੂੰ ਭੰਗ ਕਰੋ ਸਾਰੇ ਨੂੰ।
ਤੇ ਜੋ ਐ ਰਿਸ਼ਤੇਦਾਰਾਂ ਨੇ, ਜਿਹੜੇ ਲੀਡਰਾਂ ਦੇ ਰਿਸ਼ਤੇਦਾਰ ਨੇ, ਉਹਨਾਂ ਨੂੰ ਤੁਸੀਂ ਟਿਕਟਾਂ ਦੇ ਦਿਆ ਕਰੋ ਜਾਂ ਉਹਨਾਂ ਨੂੰ ਚੇਅਰਮੈਨ ਵੀ ਉਹਨਾਂ ਨੂੰ ਲਾ ਦਿਆ ਕਰੋ। ਸੋ ਮੈਂ ਇਹ ਦੱਸਣ ਲਈ ਇਲੈਕਸ਼ਨ ਲੜ ਰਿਹਾ, ਮੈਂ ਸਾਰੇ ਵਰਕਰਾਂ ਦੀ, ਲੋਕਾਂ ਦੀ ਆਵਾਜ਼ ਚੱਕਣ ਲਈ ਇਲੈਕਸ਼ਨ ਲੜ ਰਿਹਾ ਵੀ ਭਾਈ ਸਾਰੀਆਂ ਪਾਰਟੀਆਂ ਨੂੰ ਚੁਕੰਨਾ ਹੋਣਾ ਪਊ, ਜਿਹੜੇ ਇਮਾਨਦਾਰ ਬੰਦੇ ਨੇ ਉਹਨਾਂ ਦੀ ਕਦਰ ਕਰਨੀ ਪਊ, ਜਿਹੜੇ ਮਿਹਨਤੀ ਬੰਦੇ ਨੇ ਉਹਨਾਂ ਦੀ ਕਦਰ ਕਰਨੀ ਪਊ। ਫਿਰ ਆਉਣ ਵਾਲੇ ਸਮੇਂ 'ਚ ਪੰਜਾਬ ਦਾ ਭਲਾ ਹੋਊ, ਆਉਣ ਵਾਲੇ ਸਮੇਂ 'ਚ ਫਿਰ ਇੱਥੇ ਲੋਕਾਂ ਦਾ ਭਲਾ ਹੋਊ।
ਆਮ ਤੌਰ ਤੇ ਆਵਾਜ਼ ਉਠਾਈ ਜਾ ਰਹੀ ਹੈ ਕਿ ਗੁਰਦੀਪ ਪਹਿਲਾਂ 2.5 ਸਾਲ ਕਿਉਂ ਚੁੱਪ ਰਿਹਾ ਜੀ, ਅੱਜ ਹੀ ਇਹ ਸਭ ਕੁਝ ਹੁੰਦਾ ਸੀ।
ਗੁਰਦੀਪ ਬਾਠ 2.5 ਸਾਲ ਚੁੱਪ ਨਹੀਂ ਰਿਹਾ ਜੀ। ਗੁਰਦੀਪ ਬਾਠ ਪਹਿਲਾਂ ਵੀ ਬੋਲਿਆ, ਤੁਸੀਂ ਪੁੱਛ ਕੇ ਦੇਖੋ। ਜੇ ਐਡੀ truck union Barnala, truck union Tapa, truck union Dhanaula, ਸਾਰੀਆਂ ਮੇਰੇ ਨਾਲ ਨੇ ਤੇ ਸਾਰੇ ਲੋਕ ਮੇਰੇ ਨਾਲ ਨੇ। ਜੇ ਅੱਜ ਐਡਾ ਵੱਡਾ ਕਾਫਲਾ ਬਣਦਾ ਜਾ ਰਿਹਾ, ਲੋਕ ਕਹਿ ਰਹੇ ਆ ਜੀ ਗੁਰਦੀਪ ਬਾਠ ਜਿੱਤ ਰਿਹਾ, ਉਹ ਤਾਂ ਕਹਿ ਰਿਹਾ ਕਿਉਂਕਿ ਮੈਂ ਉਹਨਾਂ ਦੀ ਹੱਕਾਂ ਦੀ ਆਵਾਜ਼ ਉਠਾਉਂਦਾ ਸੀ। ਮੈਂ ਉਹਨਾਂ ਦੀ ਹੱਕਾਂ ਦੀ ਆਵਾਜ਼ ਵਿਦਇਨ ਦਾ ਪਾਰਟੀ ਉਠਾਉਂਦਾ ਸੀ। ਇੱਥੇ ਕੋਈ ਗਲਤ ਹੁੰਦਾ ਸੀ, ਇੱਥੇ ਇੱਕ ਮਤਲਬ ਕਿ ਅਫਸਰ ਆਏ, ਉਹਨਾਂ ਨੇ ਬੜੀ ਰਿਸ਼ਵਤਖੋਰੀ ਕੀਤੀ, ਉਹ ਪਹਿਲਾਂ ਮੈਂ ਇੱਥੋਂ ਦੇ MP ਜਿਹੜੇ ਹੁਣ ਨੇ ਉਹਨਾਂ ਨੂੰ ਮੈਂ ਉਹਦੇ ਵਾਸਤੇ ਆਵਾਜ਼ ਉਠਾਈ ਵੀ ਇਹਦਾ ਹੱਲ ਕੀਤਾ ਜਾਵੇ। ਜਦੋਂ ਉਹਨਾਂ ਨੇ ਹੱਲ ਨਹੀਂ ਕੀਤਾ, ਫਿਰ ਮੈਂ ਉੱਪਰ ਆਵਾਜ਼ ਉਠਾਈ ਤੇ ਫਿਰ ਅਸੀਂ ਉਹਨੂੰ ਬਦਲਾਇਆ। ਸੋ ਇਹੀ ਜਿਹੀ ਗੱਲ ਨਹੀਂ, ਇਹ ਮੈਂ ਪਹਿਲਾਂ ਕਰਦਾ ਰਿਹਾ, ਮੈਂ ਤਾਂ ਹੀ ਨਹੀਂ ਅਦਰਵਾਈਜ਼ ਇਹ ਗੱਲ ਤਾਂ 27 'ਚ ਕਹਿੰਦੇ ਜੇ ਲੋਕਾਂ ਨੇ ਕਹਿਣਾ ਸੀ ਭਾਈ 5 ਸਾਲ ਰਹਿ ਗਏ ਕਰ ਗਿਆ ਤੇ ਹੁਣ ਬੋਲਿਆ ਨਹੀਂ। ਜਿਮਣੀ ਚੋਣ 'ਚ ਤਾਂ ਆਜ਼ਾਦ ਹੁਣ ਤੱਕ ਕੋਈ ਲੜਿਆ ਹੀ ਨਹੀਂ ਪੰਜਾਬ ਦੇ ਇਤਿਹਾਸ 'ਚ, ਮੈਂ ਲੜ ਰਿਹਾ। ਜਿਮਣੀ ਚੋਣ 'ਚ ਸਰਕਾਰ ਦਾ ਕੋਈ ਨੁਮਾਇੰਦਾ, ਸਰਕਾਰ ਦਾ ਚੇਅਰਮੈਨ ਕੋਈ ਆਜ਼ਾਦ ਲੜਿਆ? ਮੈਂ ਲੜ ਰਿਹਾ। ਸੋ 2.5 ਸਾਲ ਸਰਕਾਰ ਦੇ ਪਏ ਸੀ, ਮੈਂ ਤਾਂ ਉਹ ਉਸ ਗੱਲ ਦੀ ਪਰਵਾਹ ਨਹੀਂ ਕੀਤੀ। ਸੋ ਇਸ ਲਈ ਲੜ ਰਿਹਾ ਕਿਉਂਕਿ ਸੱਚੇ ਹਾਂ, ਇਮਾਨਦਾਰ ਹਾਂ ਤੇ ਸਾਫ਼ ਹਾਂ।
ਜੀ ਬਿਲਕੁਲ। ਜੇਕਰ ਬਾਠ ਗੱਲ ਕਰੀਏ ਤਾਂ ਜਦੋਂ ਤੁਹਾਡੀ ਨਾਰਾਜ਼ਗੀ ਸ਼ੁਰੂ ਹੋਈ ਸੀ ਤਾਂ ਉਦੋਂ ਕਿਸੇ ਵੱਡੇ ਚਿਹਰੇ ਨੇ ਤੁਹਾਡੇ ਨਾਲ ਸੰਪਰਕ ਕਰਿਆ ਕਿ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ, ਬਾਠ ਵਾਪਸ ਆ ਜਾਓ?
ਸਾਰਿਆਂ ਨੇ ਕਰਿਆ ਜੀ, ਵੱਡੇ ਚਿਹਰੇ ਨੇ ਤਾਂ ਸਾਰਿਆਂ ਨੇ ਕਰਿਆ, ਸੈਂਟਰਲ ਟੀਮ ਨੇ ਕਰਿਆ, ਪੰਜਾਬ ਦੀ ਟੀਮ ਨੇ ਕਰਿਆ, ਸਾਰੇ ਕਰ ਰਹੇ ਸੀ, ਐਂਡ ਤੱਕ ਕਰ ਰਹੇ ਸੀ। ਉਹ ਤਾਂ ਪੰਜਾਬ ਮੰਡੀ ਬੋਰਡ ਤੱਕ ਕਹਿੰਦੇ ਸੀ, ਕਹਿੰਦੇ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਲੈ ਲਓ ਤੁਸੀਂ, ਕੈਬਨਿਟ ਦਾ ਰੈਂਕ ਲੈ ਲਓ। ਮੈਂ ਕਿਹਾ ਨਹੀਂ, ਇਹ ਗੱਲ ਕੋਈ ਚੰਡੀ ਮੰਡੀ ਬੋਰਡ ਦੀ ਚੇਅਰਮੈਨੀ ਦਾ ਮਸਲਾ ਥੋੜ੍ਹੀ ਹੈ, ਕੋਈ ਕੈਬਨਿਟ ਰੈਂਕ ਦਾ ਮਸਲਾ ਥੋੜ੍ਹੀ ਹੈ। ਮਸਲਾ ਤਾਂ ਹੈ ਵੀ ਜਿਹੜੇ ਸਿਧਾਂਤਾਂ ਦੇ ਤੁਸੀਂ ਖੜ੍ਹੇ ਸੀ, ਉਹ ਸਿਧਾਂਤਾਂ ਤੁਸੀਂ ਥਿੜਕੇ ਤੇ ਉਹ ਸਿਧਾਂਤਾਂ ਦੇ ਸਾਰੀਆਂ ਪਾਰਟੀਆਂ ਨੂੰ ਮੁੜ ਲੀਹ 'ਤੇ ਲੈ ਕੇ ਆਉਣ ਦੀ ਲੜਾਈ ਆ, ਕੋਈ ਇਕੱਲੀ aam aadmi party ਨਹੀਂ, ਸਾਰੀਆਂ ਪਾਰਟੀਆਂ ਆਪਦੇ ਸਿਧਾਂਤਾਂ ਦੇ ਮੁੜ ਲੀਹ 'ਤੇ ਲੈ ਕੇ ਆਉਣ, ਇਹ ਮੇਰੀ ਲੜਾਈ ਹੈ।
ਗੁਰਦੀਪ, ਜੇਕਰ ਗੱਲ ਕਰੀਏ ਮੌਜੂਦਾ ਸੱਤਾ ਜਿਹੜੀ ਇਸ ਵਕਤ ਤੁਹਾਡੇ ਆਪੋਜੀਟ ਹੋ ਚੁੱਕੀ ਹੈ, ਕੇਵਲ ਸਿੰਘ ਢਿੱਲੋਂ ਤੇ ਕਾਲਾ ਸਿੰਘ ਢਿੱਲੋਂ ਬੜੇ ਵੱਡੇ ਚਿਹਰੇ ਨੇ ਜਿਹੜੇ ਉਹਨਾਂ ਵਿੱਚ ਤੁਸੀਂ ਚੋਣ ਲੜ ਰਹੇ ਹੋ। ਇੱਕ ਪਾਸੇ ਮੀਤ ਹੇਰ ਵੀ ਹੈ ਜਿਹੜਾ ਅੱਜ ਤੁਹਾਡੇ ਖਿਲਾਫ ਖੜਾ ਗਾ। ਕਿਸ ਤਰ੍ਹਾਂ ਲੱਗ ਰਿਹਾ ਚੋਣ ਕੈਂਪੇਨ ਨੂੰ ਫਿਰ?
ਗੱਲ ਦੇਖੋ ਜੀ, ਕੋਈ ਵੱਡਾ ਚਿਹਰਾ ਨਹੀਂ ਹੁੰਦਾ। ਤੁਸੀਂ ਕਹਿ ਰਹੇ ਹੋ ਕੇਵਲ ਸਿੰਘ ਢਿੱਲੋਂ ਵੱਡੇ ਚਿਹਰੇ ਆ, ਜਦੋਂ ਕੇਵਲ ਸਿੰਘ ਢਿੱਲੋਂ ਪਹਿਲੀ ਵਾਰ ਲੜੇ ਸੀ ਤਾਂ ਕਿੱਡੇ ਕੁ ਚਿਹਰੇ ਸੀ ਕੇਵਲ ਸਿੰਘ ਢਿੱਲੋਂ? ਮੀਤ ਹੇਰ ਤੁਸੀਂ ਕਹਿੰਦੇ ਵੱਡਾ ਚਿਹਰਾ, ਮੀਤ ਹੇਰ ਜਦੋਂ ਪਹਿਲੀ ਵਾਰ ਲੜੇ ਸੀ ਇਹ ਕਿੱਡੇ ਕੁ ਚਿਹਰੇ ਸੀ? ਚਿਹਰੇ ਚੂਰੇ ਬਾਈ ਜੀ ਕੋਈ ਵੱਡੇ ਨਹੀਂ ਹੁੰਦੇ, ਕੋਈ ਛੋਟੇ ਨਹੀਂ ਹੁੰਦੇ, ਲੋਕ ਵੱਡੇ ਹੁੰਦੇ ਆ। ਲੋਕਾਂ ਨੇ ਚਿਹਰੇ ਵੱਡੇ ਕਰਨੇ ਹੁੰਦੇ, ਲੋਕਾਂ ਨੇ ਛੋਟੇ ਕਰਨੇ ਹੁੰਦੇ। ਜਿਹੜੇ ਵੱਡੇ ਕੀਤੇ ਸੀ ਨਾ, ਹੁਣ ਤੁਸੀਂ ਦੇਖੋ 23 ਤਰੀਕ ਨੂੰ ਲੋਕ ਕਿੰਨੇ ਕੁ ਛੋਟੇ ਕਰਨਗੇ ਉਹਨਾਂ ਨੂੰ। ਸੋ ਲੋਕ ਨੇ, ਲੋਕ ਵੱਡੇ ਆ। ਲੋਕਤੰਤਰ 'ਚ ਸਿਰਫ ਲੋਕ ਹੀ ਵੱਡੇ ਹੁੰਦੇ ਆ, ਲੀਡਰ ਕਦੇ ਵੱਡੇ ਨਹੀਂ ਹੁੰਦੇ। ਚਿਹਰਾ ਕੋਈ ਵੱਡਾ ਨਹੀਂ, ਲੋਕ ਵੱਡੇ ਆ। ਲੋਕ ਦੱਸਣਗੇ ਕਿਹਨੂੰ ਅਸੀਂ ਵੱਡਾ ਕਰਨਾ, ਕਿਹਨੂੰ ਛੋਟਾ ਕਰਨਾ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਕੀਮਤੀ ਸਮੇਂ ਦੇ ਵਿੱਚ ਸਮਾਂ ਦਿੱਤਾ ਸਾਨੂੰ, ਬਹੁਤ ਬਹੁਤ ਧੰਨਵਾਦ ਬਾਠ ਸਾਹਿਬ।
ਧੰਨਵਾਦ ਬਾਈ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ ਦੋਸਤੋ, ਇਹ ਸਨ ਗੁਰਦੀਪ ਸਿੰਘ ਬਾਠ ਜੀ, ਜਿਹੜੇ ਕਿ ਬਰਨਾਲਾ ਤੋਂ ਆਜ਼ਾਦ ਚੋਣ ਲੜ ਰਹੇ ਆ। ਦੱਸਿਆ ਕਿ ਚਿਹਰਾ ਕੋਈ ਵੱਡਾ ਨਹੀਂ ਹੁੰਦਾ, ਉਹ ਲੋਕ ਦੱਸਣਗੇ ਕਿਹੜਾ ਚਿਹਰਾ ਵੱਡਾ। ਸੋਨੀ ਮੰਗੇਵਾਲ ਦੇ ਨਾਲ ਮੈਨੂੰ ਫਿਰੋਜ਼ ਖਾਨ ਨੂੰ ਦਿਓ ਇਜਾਜ਼ਤ ਤੇ ਤੁਸੀਂ ਬਣੇ ਰਹੋ Hamdard TV ਦੇ ਨਾਲ।